ਲਓ ਜੀ, ਕਹਿੰਦੇ ਅੱਜ ਆਪਾਂ ਖੜਨਾ ਆ ਪਨੀਰ ਦੀ ਭੁਰਜੀ ਨਾਲ ਬ੍ਰੈਡ। ਆਪਣੇ ਚੌਪਡ ਗੰਢੇ, ਟੋਮੈਟੋ, ਦੇਸੀ ਘਿਓ, ਪਤੀਲਾ ਆਪਣਾ ਧਰਤਾ ਆ ਤੇ ਹੁਣ ਤੁਹਾਨੂੰ ਵਿਖਾਉਂਦੇ ਅੱਗੇ ਅੱਗੇ। ਲਓ ਜੀ, ਜੀਰਾ ਭੁੰਨ ਰਹੇ ਆਪਾਂ। ਜੀਰਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਉਣੇ ਆਪਾਂ ਪਿਆਜ਼। ਪਿਆਜ਼ ਪਲਟੋ ਨੀ ਜੀ। ਆਪਣੇ ਆ ਗਏ ਪਿਆਜ਼। ਓਏ ਹੋਏ, ਓਏ ਹੋਏ। ਟਮਾਟਰ ਬਾਅਦ ਚ ਪਾਉਣੇ। ਲਓ ਜੀ, ਗੰਢੇ ਆਪਣੇ ਹੋ ਰਹੇ ਆ। ਇੱਧਰ ਆਪਣੇ ਟਮਾਟਰ, ਆਪਣਾ ਮਿਲਕ, ਇਹ ਆਪਣਾ ਪਨੀਰ। ਇਹ ਭਾਜੀ ਰੂੰ ਆ ਕਿ ਰਜਾਈ ਆ? ਇਹ ਰੂੰ ਹੈਗਾ, ਪਨੀਰ ਨਹੀਂ, ਇਹ ਰੂੰ ਹੈ।
ਇਹ ਹੀਰਾ ਪਨੀਰ ਵਾਲੇ ਦਾ ਰੂੰ ਆ ਇਹ।
ਰੂੰ।
ਹੁਣ ਜ਼ੋਰ ਦੀ ਹੱਥ ਮਾਰ, ਕੀ ਆ, ਮਹਿੰਦੀ ਲੱਗੀ ਹੱਥਾਂ ਨੂੰ।
ਭਰਾਵਾ, ਇੰਨੀ ਜ਼ੋਰ ਦਾ ਮੈਂ ਸਾਰੇ ਪਨੀਰ ਹੱਥ
ਕੋਈ ਨਹੀਂ ਆ।
ਭੋਰ ਦੇ, ਭੋਰ ਦੇ।
ਹੋਰ ਇਹਨੂੰ ਚੰਗੀ ਤਰ੍ਹਾਂ।
ਜਿੱਦਾਂ ਭੋਰਦਾ ਵਾ ਨਾ, ਬਰੀਕ ਕਰਕੇ ਭੋਰੀਂ ਪਨੀਰ। ਗੰਢੇ ਚੈੱਕ ਕਰੋ ਤੁਸੀਂ। ਓਏ ਹੋਏ। ਮਿਲਦੇ ਆ ਤੁਹਾਨੂੰ। ਵੀਰਾ ਵੀਰ ਸਾਡਾ ਫੇਰ ਅੱਜ ਕੋਈ ਕੰਮ ਆ, ਉਹ ਆਂਹਦਾ ਸ਼ਾਮੀਂ ਮਿਲਦੇ ਆ। ਮੈਂ ਅਸੀਂ ਵਲੌਗ ਤੇ ਬਣਾਈਏ ਯਾਰ। ਚਲੋ ਮਿਲਦੇ ਆ। ਲਓ ਜੀ, ਆਪਣੇ ਗੰਢੇ ਹੋ ਗਏ ਓਕੇ ਰਿਪੋਰਟ। ਹੁਣ ਆਪਣੇ ਆਉਣਗੇ ਵਿੱਚ ਟੋਮੈਟੋਸ, ਟੋਮੈਟੋਸ, ਰੈੱਡ ਟੋਮੈਟੋ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਣਾ ਇੱਕ ਵਾਰੀ ਟਮਾਟਰਾਂ ਨੂੰ ਵੀ, ਫਿਰ ਆਪਾਂ ਪਾਉਣੇ ਮਸਾਲੇ, ਆਪਣੇ ਖੂਫੀਆ ਮਸਾਲੇ ਪਾਉਣੇ ਆ।
ਫਿਰ ਆਪਾਂ ਪਾਵਾਂਗੇ ਹੁਣ ਚਿੰਕੀ ਚਾਟ ਮਸਾਲਾ।
ਆ ਜੀ ਉਹਨਾਂ ਦਾ ਸਪੈਸ਼ਲ ਖੂਫੀਆ ਮਸਾਲਾ ਕਹਿੰਦੇ ਆ ਵਿੱਚ ਜਾ ਰਿਹਾ। ਆ ਹਾ ਹਾ, ਦੇ ਦੇ ਮੂੰਹ 'ਚ ਪਾਣੀ ਆ ਰਿਹਾ। ਹੁਣ ਤੁਹਾਨੂੰ ਮਿਲਦੇ ਬਣਾ ਕੇ, ਬਣਾ ਕੇ ਵਿਖਾਉਂਦੇ ਤੁਹਾਨੂੰ, ਕਿਉਂਕਿ ਬੰਦੇ ਅਸੀਂ ਥੋੜ੍ਹੇ ਆ। ਲਓ ਜੀ, ਕਹਿੰਦੇ ਆਪਣਾ ਤੜਕਾ ਪੂਰਾ ਓਕੇ ਰਿਪੋਰਟ ਹੋ ਗਿਆ। ਹੁਣ ਆਪਾਂ ਪਾਉਣ ਲੱਗੇ ਵਿੱਚ ਪਨੀਰ। ਓਏ ਹੋਏ, ਇਹ ਪਨੀਰ ਨਹੀਂ, ਇਹ ਕਹਿੰਦੇ ਰੂੰ ਹੀ ਹੈਗਾ। ਓਏ ਹੋਏ, ਓਏ ਹੋਏ। ਆਹ ਚੈੱਕ ਕਰੋ। ਆ ਫੜੋ ਨੀ ਭਾਜੀ, ਹਿਲਾਇਓ, ਮੈਂ ਵਿਖਾਉਣਾ ਵਲੌਗ 'ਚ। ਓਏ ਹੋਏ। ਪੂਰੀ ਕਹਿੰਦੇ ਰੰਗਤ ਚੈੱਕ ਕਰੋ ਤੁਸੀਂ। ਬਸ ਇਹਨੂੰ ਥੋੜ੍ਹਾ ਜਿਹਾ ਆਪਾਂ ਸੇਕਾ ਲਵਾਉਣਾ ਸਾਰੀ ਭੁਰਜੀ ਨੂੰ, ਮਤਲਬ ਕਿ ਇੱਕ ਵਾਰੀ ਵੀ ਜਿਹੜੇ ਸਾਰਾ ਪਨੀਰ ਵਿੱਚ ਤੜਕੇ ਦੇ ਵਿੱਚ ਰਲ ਜੇ, ਤੇ ਉਸ ਤੋਂ ਬਾਅਦ ਆਪਣੀ ਭੁਰਜੀ ਹੋਈ ਨੀ ਰੈਡੀ। ਤੇ ਫਿਰ ਆਪਾਂ ਹੁਣ ਤੁਹਾਨੂੰ ਮਿਲਦੇ ਆ ਰਸਤੇ 'ਚ। ਓਕੇ। ਲਓ ਜੀ, ਆਪਣਾ ਪਨੀਰ ਬਣ ਕੇ ਹੋ ਗਿਆ ਰੈਡੀ, ਆਪਾਂ ਗ੍ਰੇਵੀ 'ਚ ਪਾਤਾ ਆ। ਹੁਣ ਇਹਦੇ ਨਾਲ ਚੱਲੂਗੀ ਬ੍ਰੈਡ, ਬ੍ਰੈਡ ਤੇ ਪਨੀਰ ਦੀ ਭੁਰਜੀ, ਉਹ ਵੀ ਤੁਹਾਨੂੰ ਵਿਖਾਉਂਦੇ ਜਾ ਕੇ।
ਚਿੜਾ ਭਾਜੀ ਨਿੰਮਾ।
ਸਹੀ ਲੱਗੇ ਨਾ ਉਹ ਲੈਟ ਜਿੰਨੀ ਵਧੀਆ।
ਬ੍ਰੈਡ ਪਨੀਰ ਭੁਰਜੀ ਦਾ ਲੰਗਰ ਲਾਇਆ ਆ ਵੀਰਾਂ ਨੇ। ਵੀਰ ਜੀ, ਕਿੱਥੋਂ ਆਇਆ ਜੇ?
ਬਾਬਾ ਜੀ, ਅਸੀਂ ਆਏ ਚੰਡੀਗੜ੍ਹ।
ਚੰਡੀਗੜ੍ਹ। ਤਰਨ ਤਾਰਨ, ਤਰਨ ਤਾਰਨ ਵੀਰ ਹੋਣਾਂ ਨੇ ਇੱਥੇ ਲੰਗਰ ਲਾਇਆ ਸ਼੍ਰੀ ਹਰਿਮੰਦਰ ਸਾਹਿਬ ਬਾਹਰ। ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਆਹ ਵੇਖੋ।
ਵੀਰ ਜੀ।
ਇਹ ਬਾਬਾ ਜੀ ਪਨੀਰ ਦੀ ਭੁਰਜੀ ਹੈ।
ਹੁਣ ਗੁੱਸਾ ਨਾ ਕਰਿਓ।
ਇਹ ਪਨੀਰ ਦੀ ਭੁਰਜੀ। ਹਾਂਜੀ, ਲਾਈਨ 'ਚ ਹੀ ਆਵਾਂਗੇ ਬਾਬਾ ਜੀ, ਕੋਈ ਨਹੀਂ। ਆ ਨਾਲ ਬ੍ਰੈਡ ਆ। ਆ ਮੇਨ, ਇਹ ਲੰਗਰ ਦੇ ਮੇਨ ਨੇ।
ਲੰਗਰ ਮੇਨ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਲੰਗਰ ਤੁਹਾਨੂੰ ਪਤਾ ਹੈ, ਸੰਗਤ ਨੂੰ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਲੈ ਕੇ ਆਉਂਦੇ ਆਪਾਂ ਸ਼ਨੀਵਾਰ ਸ਼ਾਮ ਨੂੰ। ਅੱਜ ਪਨੀਰ ਭੁਰਜੀ ਤੇ ਬ੍ਰੈਡ ਦੇ ਲੰਗਰ ਲੈ ਕੇ ਪਹੁੰਚੇ ਆ ਤੇ ਸੰਗਤ ਦਾ ਸਹਿਯੋਗ ਦੇਣ, ਇਦਾਂ ਜੇ ਲੰਗਰ ਚੱਲਦੇ ਰਹਿਣ ਤੇ ਬੱਚੇ ਆਪਣੇ ਚੰਗੇ ਪਾਸੇ ਲੱਗੇ ਆ, ਗੁਰੂ ਘਰ ਸ਼ਨੀਵਾਰ ਹਾਜ਼ਰੀ ਭਰਦੇ ਆ, ਇਦਾਂ ਹੀ ਹਾਜ਼ਰੀਆਂ ਭਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਸਾਰਿਆਂ ਦਾ ਧੰਨਵਾਦ। ਇਸੇ ਤਰ੍ਹਾਂ ਚੈਨਲ ਤੇ ਬਣੇ ਰਹਿਣਾ। ਸ਼ਨੀਵਾਰ ਦੇ ਸ਼ਨੀਵਾਰ ਆਪਣਾ ਬਲੌਗ ਜਿਹੜਾ ਬਣਾਈਦਾ, ਐਤਵਾਰ ਆਪਾਂ ਪੋਸਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਕਿਹੜੇ ਦੇ ਯਾਰ ਨੇ ਕਿਹੜਾ ਹੁੰਦਾ ਹੁੰਦਾ।
ਠੰਡਾ ਲੈ ਗਿਆ, ਘਬਰਾਹਟ ਜਿਹੀ ਹੁੰਦੀ ਹੋਵੇ।